ਨਮਸਕਾਰ ਤੁਸੀਂ ਦੇਖ ਰਹੇ ਹੋ ਕ੍ਰਾਂਤੀਕਾਰੀ ਨਿਊਜ਼ ਹੱਕ ਸੱਚ ਦੀ ਆਵਾਜ਼ ਕ੍ਰਾਂਤੀਕਾਰੀ ਨਿਊਜ਼ ਤਨ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਬ ਡੇਰਾ ਬਾਬਾ ਨਾਨਕ ਵਿਖੇ ਨਗਰ ਕੀਰਤਨ ਜਾਰੀ ਹਸੀ ਜਿਸ ਵਿੱਚ ਠਾਠਾ ਮਾਰਦਾ ਹੋਇਆ ਲੋਕਾਂ ਦਾ ਇਕੱਠ ਇਸ ਸੰਗਿਓ ਇਹ ਜੋ ਚੋਲਾ ਜੋ ਡੇਰਾ ਸਾਹਿਬ ਵਿਖੇ ਬਿਦਾਜ ਮਾਰਿਆ ਸਥਿਤ ਹੈ ਗੁਰਪ੍ਰਸਾਦ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਂਦੀਆਂ ਹਨ ਇਹ ਚੋਲਾ ਅਦਬ ਦੇਸ਼ ਦੇ ਵਿੱਚੋਂ ਆਇਆ ਅਦਬ ਦੇਸ਼ ਦੇ ਵਿੱਚ ਲਾਜਬੰਦ ਲਾਜਬੰਦ ਰਾਜਾ ਸੀ ਸਾਧ ਸੰਗ ਜੀ ਤੁਹਾਨੂੰ ਨਾਨਕ ਪਾਸ ਦੁਨੀਆ ਤਾ ਦੇ ਜੋ ਅਦਬ ਦੇਸ਼ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰੂ ਪਿਆਸਾ ਇਹ ਚੋਲਾ ਬਲਮਾਤ ਆਕਾਰਪੁਰਖ ਵੱਲੋਂ ਗੁਰਮਾਰਾਈ ਦੇ ਤਨ ਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਤ ਤਰਾਂ ਦੀਆਂ ਅਜਿਹਾ ਤਾਂ ਲਿਖੀ ਹੋਇਆ ਸਾਰਾ ਅਜਿਹਾ ਲਿਖੀ ਹੋਇਆ ਸਾਰਾ ਕਿਰਾਨ ਦੀ ਅਜਿਹਾ ਲਿਖੀ ਹੋਇਆ ਸਭ ਤੁਹਾਨੂੰ ਕੋ ਨਾਨਕ ਦੇ ਪਾਸ ਸਾਜੀ ਗੁਰਬਾਨੀ ਦਾ ਪਛਾਣ ਕਰਦੇ ਸਨ ਨਾਨਕਾ ਦਾ ਤੁਹਾਨੂੰ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਹਨੇ ਅਜਿਹਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਦਾ ਹੈ ਇਹ ਤਾਂ ਸਿੱਖਤਾਂ ਦਾ ਪਛਾਣ ਕਰਦਾ ਹੈ ਪਤਾ ਨਹੀਂ ਕਿਹੜੇ ਤੁਹਾਨੂੰ ਦਾ ਪਛਾਣ ਕਰਦਾ ਸਾਡੇ ਮੁਸਲਮਾਨਾਂ ਦਾ ਤੁਹਾਨੂੰ ਦਾ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਾਦ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਲ ਮੋਕਾ ਦਿਓ ਜਿਹੜਾ ਇਹ ਸਾਡੇ ਸੂਲਾਂ ਦੇ ਬਦਲ ਚੱਲਦਾ ਹੈ ਸਾਸੰਗ ਜੀ ਮਾਰ ਦੇ ਵਕਤ ਗੇਰ ਤੁਹਾਨੂੰ ਕੋ ਨਾਨਕ ਪਾਸ ਸਾਨੂੰ ਭਾਰਤ ਸੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤੁਹਾਨੂੰ ਨਾਨਕ ਪਾਸੇ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਜਾ ਅਗਦਾ ਅਜੇ ਕਿ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਭਾਰਤ ਸੁੱਟਿਆ ਮਰਦਾ ਏ ਨਾ ਪਾਣੀ ਈ ਡੋਬਿਆ ਮਰਦਾ ਏ ਨਾ ਤੋਏ ਜਵੇ ਤੇ ਡੁੱਬਿਆ ਮਰਦਾ ਏ ਸਾਸੰਗ ਜੀ ਰਾਜ ਰਾਜਵੰਤ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਅਖਰ ਰਾਜ ਰਾਜਵੰਤ ਨੂੰ ਸੀਸ ਝੁਕਾਣਾ ਪਿਆ ਸਾਸੰਗ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਲਾਜਵਰਦ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤੋਂ ਨੇ ਆਕੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀ ਚੁਕਾਇਆ ਗੋਦਾਂਕ ਪਾਸਾ ਦੇ ਚਾਨੜ ਵਿੱਚ ਉਹਦਾ ਮਰੀਦ ਬਣ ਗਿਆ ਉਹ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਤਾਲ ਗੋਦਾਂਕ ਪਾਸ਼ਾ ਨੂੰ ਦਿੱਤਾ ਸੀ ਮੇਰ ਲਾੜਨੋ ਹ ਜਰਨਾਲ ਸਿੰਘਾ 90 ਸਾਲ ਕਰੇ ਮੇਰੀ ਉਮਰ ਆ ਇਹ ਸੰਗ ਖੰਡਾ ਆਸ਼ੈਨ ਨਾ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਹ ਸੁਆਫ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਪੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸੀ ਜਾਂਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀਤ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪੇ ਇਹਦਾ ਰਸਤਾ ਜਿਹੜਾ ਉਹ ਮਿਲ ਦੇਗਾ ਕਾਮਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲਾਂਬੇ ਹੋ ਗਿਆ ਕਾਮਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਣਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ ਦੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਜਾਂਦੇ ਹੋ ਸੰਗ ਕੇ ਸੰਗਤ ਇਕੱਠੀ ਹੋ ਕੇ ਦਾਮ ਲਿਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਨਾ ਨਾਲ ਆਪਣੀਆਂ ਅਰਦਾਸ ਬੇਨਤੀ ਕਰਦਾ ਸਾ ਸੰਗ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ